ਦੋਸਤੋ, ਪੰਜਾਬ ਸਰਕਾਰ ਨੇ ਉਦਯੋਗ ਕ੍ਰਾਂਤੀ ਸ਼ੁਰੂ ਕੀਤੀ, ਜੋ ਕਿ ਤੁਸੀਂ ਵੱਖ-ਵੱਖ ਚੈਨਲਾਂ ਤੇ ਦੇਖਿਆ ਹੋਣਾ। ਇਹ ਇੱਕ ਐਸੀ ਕ੍ਰਾਂਤੀ ਹੈ ਜੋ ਹਿੰਦੁਸਤਾਨ ਦੇ ਵਿੱਚ ਕਿਤੇ ਵੀ ਲਾਗੂ ਨਹੀਂ ਹੋਈ, ਲੇਕਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਹ ਪਹਿਲੀ ਵਾਰ ਲਾਂਚ ਕੀਤੀ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਤੁਹਾਨੂੰ ਉਦਯੋਗ ਕ੍ਰਾਂਤੀ ਬਾਰੇ ਡਿਟੇਲ 'ਚ ਸਮਝਾਉਂਦਾ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal.
ਇਹ ਅੱਜ ਵਾਲਾ ਜਿਹੜਾ ਫੈਸਲਾ ਹੈ, ਬੜਾ ਦੇਰ ਤੋਂ ਉਡੀਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ। ਅੱਜ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ, ਇਹਦਾ ਫਾਇਦਾ ਉਠਾਓ। ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ।
ਦੋਸਤੋ, ਮੈਂ ਹਮੇਸ਼ਾ ਤੁਹਾਡੇ ਨਾਲ ਬਿਜ਼ਨਸ ਰਿਲੇਟਡ ਵੀਡੀਓ ਸ਼ੇਅਰ ਕਰਦਾ ਰਹਿੰਦਾ ਹਾਂ, ਜੋ ਤੁਹਾਡੇ ਕੰਮ ਵੀ ਆਉਂਦੀ ਹੈ। ਜੋ ਉਦਯੋਗ ਕ੍ਰਾਂਤੀ ਪੰਜਾਬ ਸਰਕਾਰ ਲੈ ਕੇ ਆਈ ਹੈ, ਮੈਂ ਚਾਹੁੰਦਾ ਕਿ ਤੁਸੀਂ ਇਸ ਦਾ ਪੂਰਾ ਫਾਇਦਾ ਲਓ, ਕਿਉਂਕਿ ਬਿਜ਼ਨਸਮੈਨ ਇਸ ਦਾ ਫਾਇਦਾ ਲੈ ਸਕਦੇ ਨੇ, ਉਹ ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ। ਇਸ ਲਈ ਮੈਂ ਇਸ ਵੀਡੀਓ ਨੂੰ ਡਿਟੇਲ 'ਚ ਬਣਾ ਰਿਹਾ ਕਿ ਤੁਹਾਨੂੰ ਇਸ ਕ੍ਰਾਂਤੀ ਬਾਰੇ ਪਤਾ ਚੱਲੇ ਔਰ ਤੁਸੀਂ ਇਸ ਤੋਂ ਪੂਰਾ ਪੂਰਾ ਬੈਨੀਫਿਟ ਲੈ ਸਕੋ। ਪੰਜਾਬ ਉਦਯੋਗਿਕ ਕ੍ਰਾਂਤੀ, ਪੰਜਾਬ ਇੰਡਸਟਰੀਅਲ ਰੈਵੋਲੂਸ਼ਨ, ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਕੀਤੀ ਗਈ ਇੱਕ ਪਹਿਲਕਦਮੀ ਹੈ, ਜਿਸ ਦਾ ਉਦੇਸ਼ ਸੂਬੇ ਵਿੱਚ ਉਦਯੋਗਾਂ ਦੀ ਸਥਾਪਨਾ ਨੂੰ ਤੇਜ਼ ਕਰਨਾ, ਆਸਾਨ ਅਤੇ ਪਾਰਦਰਸ਼ੀ ਬਣਾਉਣਾ ਹੈ। ਇਸ ਦਾ ਮੇਨ ਮਕਸਦ ਸਟੇਟ ਲੈਵਲ ਤੇ investment ਨੂੰ ਵਧਾਉਣਾ, ਨੌਕਰੀਆਂ ਪੈਦਾ ਕਰਨਾ ਅਤੇ ਨਾਲ ਹੀ ਬਿਊਰੋਕ੍ਰੇਸੀ ਅਤੇ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨਾ। ਦੋਸਤੋ, ਇਸ ਕ੍ਰਾਂਤੀ ਦੇ ਵਿੱਚ ਮਾਨ ਸਰਕਾਰ ਨੇ ਬਾਰਾਂ ਮੇਨ ਮੁੱਦੇ ਚੱਕੇ ਨੇ ਔਰ ਇਹ ਮੁੱਦੇ ਕਿਵੇਂ ਤੁਹਾਨੂੰ ਪ੍ਰਭਾਵਿਤ ਕਰ ਸਕਦੇ ਨੇ, ਤੁਸੀਂ ਕਿਵੇਂ ਬਿਜ਼ਨਸ ਨੂੰ ਵਧਾ ਸਕਦੇ ਨੇ ਇਹਨਾਂ ਨੂੰ ਯੂਜ਼ ਕਰਕੇ, ਇਹ ਅਸੀਂ ਡਿਟੇਲ 'ਚ ਅੱਜ ਗੱਲ ਕਰਾਂਗੇ। ਆਓ ਹੁਣ ਅਸੀਂ ਪਹਿਲਾਂ ਇਹਨਾਂ ਪਹਿਲ ਕਦਮੀਆਂ ਬਾਰੇ ਗੱਲ ਕਰਦੇ ਹਾਂ। ਪੰਤਾਲੀ ਦਿਨਾਂ ਵਿੱਚ ਸਾਰੀਆਂ ਮਨਜ਼ੂਰੀਆਂ, ਆਨਲਾਈਨ ਪ੍ਰਕਿਰਿਆ, ਸਿੰਗਲ ਵਿੰਡੋ ਸਿਸਟਮ, ਸਾਰੇ ਵਿਭਾਗਾਂ ਦੀਆਂ ਪ੍ਰਵਾਨਗੀਆਂ ਇੱਕੋ ਥਾਂ ਤੇ ਇੱਕੋ ਪੋਰਟਲ ਤੇ ਮਿਲਣਗੀਆਂ। ਡੀਮਡ approval, ਜੇ ਪੰਤਾਲੀ ਦਿਨਾਂ ਵਿੱਚ ਮਨਜ਼ੂਰੀ ਨਾ ਮਿਲੇ ਤਾਂ ਛਿਆਲੀਵੇਂ ਦਿਨ ਆਟੋਮੈਟਿਕਲੀ ਮਨਜ਼ੂਰੀ ਮਿਲ ਜਾਵੇਗੀ। ਤਿੰਨ ਦਿਨਾਂ ਵਿੱਚ ਇੱਕ ਸੌ ਪੱਚੀ ਕਰੋੜ ਤੱਕ ਦੇ ਨਿਵੇਸ਼ ਦੀ ਮਨਜ਼ੂਰੀ। ਛੋਟੇ ਅਤੇ ਦਰਮਿਆਨੇ ਨਿਵੇਸ਼ਾਂ ਲਈ ਮਨਜ਼ੂਰੀ ਸਿਰਫ ਤਿੰਨ ਦਿਨਾਂ ਵਿੱਚ। ਪੰਦਰਾਂ ਦਿਨਾਂ ਵਿੱਚ ਲੈਂਡ ਫਿਜ਼ੀਬਿਲਟੀ ਰਿਪੋਰਟ, ਉਦਯੋਗਿਕ ਪਾਰਕਾਂ ਵਿੱਚ ਪੰਦਰਾਂ ਦਿਨਾਂ ਵਿੱਚ ਸਾਢੇ ਤਿੰਨ ਸਾਲ ਦੀ ਆਟੋਮੈਟਿਕ ਮਨਜ਼ੂਰੀ। Fire N O C self declaration, leasehold ਤੋਂ ਫਰੀਹੋਲਡ ਤਬਦੀਲੀ, industrial plant sub division policy, ਕਿਸੇ ਵੀ ਦਫ਼ਤਰ ਵਿੱਚ ਵਿਭਾਗ ਜਾਂ ਅਧਿਕਾਰੀ ਕੋਲੋਂ ਦਸਤਕ ਜਾਂ ਰਿਸ਼ਵਤ ਦੇਣ ਦੀ ਲੋੜ ਨਹੀਂ। ਸਾਰੀਆਂ ਪ੍ਰਕਿਰਿਆਵਾਂ ਪਾਰਦਰਸ਼ੀ ਅਤੇ ਭ੍ਰਿਸ਼ਟਾਚਾਰ ਮੁਕਤ ਹੋਣਗੀਆਂ। Right to Business Act Amendment. ਦੋਸਤੋ, ਇਹ ਬਾਰਾਂ ਕਦਮ ਪੰਜਾਬ ਦੇ ਵਿੱਚ ਉਦਯੋਗ ਨੂੰ ਆਸਾਨ, ਭਰੋਸੇਮੰਦ ਤੇ ਤੇਜ਼ ਬਣਾਉਣ ਲਈ ਲਏ ਗਏ ਹਨ। ਦੋਸਤੋ, ਆਓ ਹੁਣ ਅਸੀਂ ਇਹਨਾਂ ਪਹਿਲ ਕਦਮੀਆਂ ਦੀ ਗੱਲ ਕਰਦੇ ਹਾਂ ਇੱਕ ਇੱਕ ਕਰਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਾਸਟ ਟਰੈਕ ਪੰਜਾਬ ਪੋਰਟਲ।
ਦੋਸਤੋ, ਜਿਵੇਂ ਕਿ ਇਸ ਦੇ ਵਿੱਚ ਫਾਸਟ ਲੱਗਾ ਹੋਇਆ ਹੈ, ਉਸ ਤੋਂ ਅੱਧੀ ਚੀਜ਼ ਤੇ ਤੁਹਾਨੂੰ ਸਮਝ ਆ ਜਾਂਦੀ ਹੈ ਕਿ ਫਾਸਟ ਤੋਂ ਇਹ ਬਹੁਤ ਹੀ ਫਾਸਟ ਕੰਮ ਕਰੇਗਾ। ਦੋਸਤੋ, ਉਦਯੋਗ ਨੂੰ ਸ਼ੁਰੂ ਕਰਨ ਲਈ ਜੋ ਸਰਕਾਰੀ ਪ੍ਰਕਿਰਿਆਵਾਂ ਨੇ, ਉਹ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਮੁਕੰਮਲ ਕੀਤੀਆਂ ਜਾਣਗੀਆਂ। ਜੇ ਕਿਸੇ ਕਾਰਨਾਂ ਕਰਕੇ ਉਹ ਪੰਤਾਲੀ ਦਿਨਾਂ 'ਚ ਨਹੀਂ ਸ਼ੁਰੂ ਹੁੰਦਾ, ਤਾਂ ਤੁਹਾਨੂੰ ਇੱਕ ਡੀਮਡ approval ਮਿਲ ਜਾਏਗੀ, ਜਿਸ ਦੇ ਅਧੀਨ ਤੁਸੀਂ ਉਹ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਇੱਕ ਡੀਮਡ approval ਨੂੰ ਇੱਕ ਇਹੋ ਜਿਹਾ ਸਿਸਟਮ ਬਣਾਇਆ ਗਿਆ ਹੈ ਕਿ ਜੇ ਕਿਸੇ ਵੀ ਕਾਰਨਾਂ ਕਰਕੇ ਤੁਹਾਡੀ ਮਨਜ਼ੂਰੀ ਨਹੀਂ ਆਉਂਦੀ, ਤਾਂ ਉਸ ਕੇਸ ਦੇ ਵਿੱਚ ਤੁਹਾਨੂੰ ਆਟੋਮੈਟਿਕਲੀ approval ਆਏਗੀ, ਜਿਸ ਦੇ ਨਾਲ ਤੁਸੀਂ ਆਪਣਾ ਬਿਜ਼ਨਸ ਨੂੰ ਸਟਾਰਟ ਕਰ ਪਾਓਗੇ। ਦੋਸਤੋ, ਹੁਣ ਆਓ ਅਸੀਂ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ, ਉਹ ਹੈ ਆਨਲਾਈਨ ਪ੍ਰੋਸੈਸ। ਦੋਸਤੋ, ਇਸ ਪੋਰਟਲ ਦੇ ਰਾਹੀਂ ਉਦਯੋਗ ਸ਼ੁਰੂ ਕਰਨ ਦਾ ਸਾਰਾ ਦਾ ਸਾਰਾ ਪ੍ਰੋਸੈਸ ਆਨਲਾਈਨ ਹੋਏਗਾ। ਤੁਸੀਂ ਆਪਣੇ ਡਾਕੂਮੈਂਟਸ ਨੂੰ ਆਨਲਾਈਨ ਸਬਮਿਟ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟਸ ਨੂੰ ਰਿਵਿਊ ਕੀਤਾ ਜਾਏਗਾ। ਰਿਵਿਊ ਕਰਨ ਤੋਂ ਬਾਅਦ ਜੇ ਕੋਈ ਕਮੀਆਂ ਹੋਣਗੀਆਂ ਤੇ ਤੁਹਾਨੂੰ ਆਨਲਾਈਨ ਦੱਸ ਦਿੱਤਾ ਜਾਏਗਾ। ਤੁਸੀਂ ਉਹਨਾਂ ਕਮੀਆਂ ਨੂੰ ਦੂਰ ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਪ੍ਰੋਸੈਸ ਉਹਨੂੰ ਕੰਪਲੀਟ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਔਰ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਇਹ ਹੈ ਕਿ ਤੁਹਾਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ, ਦਫ਼ਤਰਾਂ ਦੇ ਚੱਕਰ ਤੁਹਾਨੂੰ ਬਾਰ-ਬਾਰ ਲਾਉਣ ਦੀ ਲੋੜ ਨਹੀਂ। ਤੁਸੀਂ ਇੱਕ ਵਾਰੀ ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਬਾਕੀ ਸਾਰਾ ਪ੍ਰੋਸੈਸ ਆਨਲਾਈਨ ਹੋ ਜਾਏਗਾ ਔਰ ਸਭ ਲਈ ਈਜ਼ੀ ਹੋ ਜਾਏਗਾ। ਦੋਸਤੋ, ਹੁਣ ਅਸੀਂ ਆਪਣੇ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ, ਉਹ ਹੈ ਈਜ਼ੀ investment. ਦੋਸਤੋ, ਇਸ ਦੇ ਵਿੱਚ ਇੱਕ ਸੌ ਪੱਚੀ ਕਰੋੜ ਰੁਪਏ ਤੱਕ ਦੀ investment ਦੇ ਉੱਪਰ ਤੁਹਾਨੂੰ ਸਿਰਫ ਤਿੰਨ ਦਿਨਾਂ ਦੇ ਵਿੱਚ approval ਮਿਲ ਜਾਏਗੀ। ਜੇ ਤੁਹਾਡੇ ਪਲਾਟ ਜਾਂ ਮਸ਼ੀਨਰੀ ਮਿਲਾ ਕੇ ਇੱਕ ਸੌ ਪੱਚੀ ਕਰੋੜ ਤੋਂ ਥੱਲੇ ਥੱਲੇ ਨੇ, ਤਾਂ ਤੁਹਾਨੂੰ ਤਿੰਨਾਂ ਦਿਨਾਂ ਦੇ ਵਿੱਚ approval ਆ ਜਾਏਗੀ। ਤੁਸੀਂ ਆਪਣੇ ਬਿਜ਼ਨਸ ਨੂੰ ਸੈਟਅਪ ਕਰ ਸਕਦੇ ਹੋ, ਨਾਲ ਦੀ ਨਾਲ ਰਨ ਕਰਨਾ ਸ਼ੁਰੂ ਕਰ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਅਗਲੇ ਪੁਆਇੰਟ ਦੀ, ਉਹ ਹੈ ਇੰਸਟੈਂਟ ਉਦਯੋਗਿਕ ਪਾਰਕ approval. ਦੋਸਤੋ, ਇਸ ਦਾ ਮਤਲਬ ਇਹ ਹੈ ਕਿ ਜੇ ਤੁਹਾਡਾ ਪਲਾਟ ਇੰਡਸਟਰੀਅਲ ਏਰੀਆ ਦੇ ਵਿੱਚ ਹੈ ਤੇ ਤੁਹਾਨੂੰ ਆਟੋਮੈਟਿਕਲੀ ਤਿੰਨ ਦਿਨਾਂ ਦੇ ਵਿੱਚ ਮਨਜ਼ੂਰੀ ਮਿਲ ਜਾਏਗੀ ਸਾਢੇ ਤਿੰਨ ਸਾਲ ਦੇ ਲਈ, ਤੇ ਤੁਸੀਂ ਆਪਣਾ ਕੰਮ ਨੂੰ ਇਮੀਡੀਏਟਲੀ ਸ਼ੁਰੂ ਕਰ ਸਕਦੇ ਹੋ। ਤੇ ਜੇ ਤੁਹਾਡਾ ਪਲਾਟ ਇੰਡਸਟਰੀ ਏਰੀਆ ਤੋਂ ਬਾਹਰ ਹੈ, ਤੁਹਾਡੀ ਜਗ੍ਹਾ ਇੰਡਸਟਰੀ ਏਰੀਆ ਤੋਂ ਬਾਹਰ ਹੈ, ਉਸ ਕੇਸ ਦੇ ਵਿੱਚ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਮਨਜ਼ੂਰੀ ਮਿਲ ਜਾਏਗੀ ਔਰ ਨਾਲ ਦੀ ਨਾਲ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਦੋਸਤੋ, ਇਹ ਪੰਜਾਬ ਗਵਰਨਮੈਂਟ ਨੇ ਸਟੈਪ ਸਿਰਫ ਇਸ ਲਈ ਲਿਆ ਹੈ ਕਿ ਤਾਂ ਕਿ ਬਿਜ਼ਨਸ ਨੂੰ ਤੇਜ਼ ਕੀਤਾ ਜਾਵੇ। ਜਿਹੜੇ ਵੀ investment ਕਰਕੇ ਜਾਂ ਨਵਾਂ ਬਿਜ਼ਨਸ ਖੋਲ੍ਹਣਾ ਚਾਹੁੰਦੇ ਨੇ, ਉਹ ਇਮੀਡੀਏਟਲੀ ਬਿਜ਼ਨਸ ਨੂੰ ਸਟਾਰਟ ਕਰਨ, ਨਾ ਕਿ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ ਬਿਜ਼ਨਸ ਨੂੰ ਹੋਲਡ ਕਰਕੇ ਆਪਣੇ ਬਿਜ਼ਨਸ ਨੂੰ ਲੇਟ ਕਰਨ। ਇਸ ਦੇ ਵਿੱਚ ਇੱਕ ਕੰਡੀਸ਼ਨ ਹੋਰ ਰੱਖੀ ਗਈ ਹੈ ਕਿ ਤੁਹਾਨੂੰ ਸਾਢੇ ਤਿੰਨ ਸਾਲ ਵਾਸਤੇ ਇਮੀਡੀਏਟਲੀ approval ਮਿਲ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਸਾਢੇ ਤਿੰਨ ਸਾਲ ਤੋਂ ਬਾਅਦ ਵੀ ਤੁਸੀਂ ਇਸ ਨੂੰ ਰੀਨਿਊ ਕਰਵਾ ਸਕਦੇ ਹੋ। ਦੋਸਤੋ, ਇਸ ਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਰਾਈਟ ਟੂ ਬਿਜ਼ਨਸ ਐਕਟ ਬਾਰੇ ਵੀ ਗੱਲ ਕੀਤੀ ਜਾਏਗੀ। ਇਹ ਅਮੈਂਡਮੈਂਟ ਫਾਸਟ ਟਰੈਕ ਮਨਜ਼ੂਰੀ, ਆਨਲਾਈਨ ਤੇ ਸਿੰਗਲ ਵਿੰਡੋ ਪ੍ਰਕਿਰਿਆ ਅਤੇ ਆਟੋਮੈਟਿਕ ਮਨਜ਼ੂਰੀ ਵਰਗੇ ਕਦਮਾਂ ਲਈ ਕੀਤੀ ਜਾਏਗੀ, ਕਿਉਂਕਿ ਇਹ ਕਾਰੋਬਾਰ ਆਸਾਨੀ, ਤੇਜ਼ੀ, ਪਾਰਦਰਸ਼ੀ ਢੰਗ ਨਾਲ ਸ਼ੁਰੂ ਕਰਨ ਦਾ ਕਾਨੂੰਨੀ ਅਧਿਕਾਰ ਦਿੰਦੇ ਹਨ। ਆਓ ਹੁਣ ਦੋਸਤੋ, ਸਰਕਾਰ ਦੀ ਇਸ ਨਵੀਂ ਪਾਲਿਸੀ ਦੀ ਅਗਲੀ ਤਕਨੀਕ ਬਾਰੇ ਗੱਲ ਕਰਦੇ ਹਾਂ।
ਪੰਦਰਾਂ ਦਿਨਾਂ ਦੇ ਵਿੱਚ ਲੈਂਡ ਫਿਜ਼ੀਬਿਲਟੀ ਰਿਪੋਰਟ। ਦੋਸਤੋ, ਮਾਨ ਸਰਕਾਰ ਵੱਲੋਂ ਚੁੱਕੇ ਗਏ ਇਸ ਕਦਮ ਦੇ ਵਿੱਚ ਜਦੋਂ ਵੀ ਕੋਈ ਬਿਜ਼ਨਸਮੈਨ ਨਵੀਂ ਇਨਵੈਸਟਮੈਂਟ ਕਰਦਾ ਹੈ, ਕੋਈ ਲੈਂਡ ਖਰੀਦਦਾ ਹੈ ਜਾਂ ਲੈਂਡ ਦੇ ਵਿੱਚ ਨਵਾਂ ਉਦਯੋਗ ਲਗਾਉਣਾ ਚਾਹੁੰਦਾ ਹੈ, ਉਸ ਕੇਸ ਦੇ ਵਿੱਚ ਜਿੰਨੇ ਵੀ ਅਫਸਰ ਨੇ ਉਹ ਪੰਦਰਾਂ ਦਿਨਾਂ ਦੇ ਵਿੱਚ ਆਪਣੀ ਰਿਪੋਰਟ ਸਬਮਿਟ ਕਰਨਗੇ ਕਿ ਇੱਥੇ ਬਿਜ਼ਨਸ ਇਹ ਸ਼ੁਰੂ ਕੀਤਾ ਜਾ ਸਕਦਾ ਹੈ ਕਿ ਨਹੀਂ ਕੀਤਾ ਜਾ ਸਕਦਾ, ਜਾਂ ਕੋਈ ਹੋਰ ਫਿਜ਼ੀਬਿਲਟੀ ਪ੍ਰੋਬਲਮਸ ਨੇ ਉਹ ਦੱਸੀਆਂ ਜਾਣਗੀਆਂ, ਜਾਂ ਫਿਰ approval ਦੇ ਕੇ ਬਿਜ਼ਨਸ ਸ਼ੁਰੂ ਕਰਨ ਦੀਆਂ ਅਪਰੂਵਲਸ ਦਿੱਤੀਆਂ ਜਾਣਗੀਆਂ। ਇਸ ਤਰੀਕੇ ਦੇ ਨਾਲ ਇੰਡਸਟਰੀਲਿਸਟ ਜਲਦੀ ਤੋਂ ਜਲਦੀ ਆਪਣੇ ਬਿਜ਼ਨਸ ਨੂੰ ਸ਼ੁਰੂ ਕਰੇਗਾ, ਸੈਟਅਪ ਕਰੇਗਾ ਔਰ ਅੱਗੇ ਵਧਣ ਦੀ ਕੋਸ਼ਿਸ਼ ਕਰੇਗਾ ਔਰ ਪੰਜਾਬ ਸਰਕਾਰ ਨੂੰ ਵੀ ਇਸ ਦਾ ਫਾਇਦਾ ਹੋਏਗਾ ਜਿੰਨੀ investment ਪੰਜਾਬ ਦੇ ਵਿੱਚ ਲੱਗੇਗੀ। ਪੰਦਰਾਂ ਦਿਨਾਂ ਦੇ ਵਿੱਚ ਜੋ ਵੀ ਡਿਪਾਰਟਮੈਂਟ ਰਿਪੋਰਟ ਸਬਮਿਟ ਕਰੇਗਾ, ਉਹਦੇ ਵਿੱਚ ਵਿੱਚ ਦੇਖਿਆ ਜਾਏਗਾ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਸੁਰੱਖਿਆ ਨੂੰ ਲੈ ਕੇ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਐਨਵਾਇਰਮੈਂਟ ਨੂੰ ਲੈ ਕੇ ਕੋਈ ਪ੍ਰੋਬਲਮ ਤਾਂ ਨਹੀਂ, ਜਾਂ ਕਿਸੇ ਜ਼ਮੀਨ ਨੂੰ ਲੈ ਕੇ ਕੋਈ ਪ੍ਰੋਬਲਮ ਤਾਂ ਨਹੀਂ, ਜਾਂ ਫਿਰ ਲਾਗੇ ਸਾਗੇ ਦੇ ਏਰੀਏ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ। ਇਹਨਾਂ ਸਾਰੀਆਂ ਚੀਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਹੀ ਪੰਦਰਾਂ ਦਿਨਾਂ ਦੇ ਵਿੱਚ ਰਿਪੋਰਟ ਨੂੰ ਸਬਮਿਟ ਕੀਤਾ ਜਾਏਗਾ। ਤੁਹਾਡੇ ਪਲਾਨ ਦੇ ਸੱਤ ਦਿਨਾਂ ਦੇ ਵਿੱਚ ਵਿੱਚ ਹੀ ਤਹਿਸੀਲਦਾਰ ਜਾਂ ਫਿਰ ਰਿਲੇਟਡ ਆਫੀਸਰ ਤੁਹਾਨੂੰ ਤੁਹਾਡੀਆਂ ਗਲਤੀਆਂ ਦੱਸ ਦੇਣਗੇ ਕਿ ਫਾਈਲ ਦੇ ਵਿੱਚ ਕੀ ਕੀ ਗਲਤੀਆਂ ਨੇ, ਕਿਹੜੀਆਂ-ਕਿਹੜੀਆਂ ਕਮੀਆਂ ਨੇ, ਤੁਸੀਂ ਉਹਨਾਂ ਨੂੰ ਪੂਰਾ ਕਰੋ। ਉਸ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਤੁਹਾਡੀ ਰਿਪੋਰਟ ਮਿਲ ਜਾਏਗੀ। ਹੁਣ ਗੱਲ ਕਰਦੇ ਹਾਂ ਅਗਲੇ point the, industrial plot sub division policy. ਦੋਸਤੋ, ਇਸ ਪਾਲਿਸੀ ਦਾ ਸਿੱਧਾ ਮਤਲਬ ਇਹ ਹੈ ਕਿ ਜੇ ਕਿਸੇ ਕੋਲ ਉਦਯੋਗਿਕ ਪਲਾਟ ਪਿਆ ਹੈ ਤਾਂ ਉਸ ਨੂੰ ਵੱਖ-ਵੱਖ ਪਲਾਟਾਂ ਦੇ ਵਿੱਚ ਡਿਵਾਈਡ ਕਰ ਸਕਦਾ ਹੈ, ਉਹਦੇ ਛੋਟੇ-ਛੋਟੇ ਹਿੱਸਿਆਂ 'ਚ ਉਹਨੂੰ ਵੇਚ ਸਕਦਾ ਹੈ। ਲੇਕਿਨ ਉਹ ਵੇਚਣੇ ਵੀ ਬਿਜ਼ਨਸਮੈਨ ਨੂੰ ਹੀ ਪੈਣਗੇ, ਚਾਹੇ ਛੋਟੇ ਉਦਯੋਗਪਤੀ ਹੋਣ, ਤਾਂ ਕਿ ਉਹ ਪਲਾਟਾਂ ਦੇ ਵਿੱਚ ਆਪਣੀ ਇੰਡਸਟਰੀ ਲਗਾ ਸਕਣ ਔਰ ਆਪਣੇ ਬਿਜ਼ਨਸ ਨੂੰ ਸੈਟਅਪ ਕਰਕੇ ਅੱਗੇ ਵਧਾ ਸਕਣ। ਇਸ ਦੇ ਨਾਲ ਨਾਲ ਉਹ ਲੀਜ਼ ਤੇ ਵੀ ਦੇ ਸਕਦੇ ਨੇ। ਠੀਕ ਆ, ਹੁਣ ਅਸੀਂ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ ਜੋ ਹੈ Fire N O C self declaration. ਦੋਸਤੋ, Fire ਐਨਓਸੀ ਇੱਕ ਬਹੁਤ ਹੀ ਇੰਪੋਰਟੈਂਟ ਪਾਰਟ ਹੈ ਕਿਸੇ ਵੀ ਬਿਜ਼ਨਸ ਦਾ। ਇਸ ਤੋਂ ਪਹਿਲਾਂ ਇਹ ਹਰ ਸਾਲ ਰੀਨਿਊ ਕਰਾਉਣਾ ਪੈਂਦਾ ਸੀ, ਪਰ ਹੁਣ ਦੀ ਗਵਰਨਮੈਂਟ ਨੇ ਇਹ ਆਪਸ਼ਨ ਦੇ ਦਿੱਤੀ ਹੈ ਕਿ ਤੁਸੀਂ ਇਸ ਨੂੰ ਤਿੰਨ ਤੋਂ ਪੰਜ ਸਾਲਾਂ ਵਿੱਚ ਰੀਨਿਊ ਕਰਾਉਣਾ ਹੈ ਔਰ ਇਸ ਦੇ ਨਾਲ ਨਾਲ ਤੁਸੀਂ ਸੈਲਫ ਡੈਕਲੇਰੇਸ਼ਨ ਵੀ ਦੇ ਸਕਦੇ ਹੋ। ਤੁਸੀਂ ਆਨਲਾਈਨ ਪੋਰਟਲ ਤੇ ਜਿਹੜੇ ਪੈਨਲਡ ਬੰਦੇ ਨੇ ਉਹਨਾਂ ਤੋਂ ਤੁਸੀਂ ਇਹ ਸਰਟੀਫਿਕੇਟ ਬਣਾਓ ਤੇ ਸੈਲਫ ਡਿਕਲੇਅਰ ਕਰਕੇ ਤੁਸੀਂ ਆਨਲਾਈਨ ਸਰਟੀਫਿਕੇਟ ਪ੍ਰਾਪਤ ਕਰ ਲਓ। ਇਹ ਸਟੈਪ ਬਿਜ਼ਨਸ ਨੂੰ ਬਹੁਤ ਹੀ ਸੌਖਾ ਕਰੇਗਾ, ਕਿਉਂਕਿ ਲੋਕਾਂ ਨੂੰ ਬਾਰ-ਬਾਰ ਐਨਓਸੀ ਸਰਟੀਫਿਕੇਟ ਨਹੀਂ ਲੈਣੇ ਪੈਣਗੇ, ਟਾਈਮ ਵੇਸਟ ਨਹੀਂ ਕਰਨਾ ਪਏਗਾ ਔਰ ਸਾਰਾ ਦਾ ਸਾਰਾ ਜੋ ਉਹਨਾਂ ਦਾ ਟਾਈਮ ਹੈਗਾ ਉਹ ਬਿਜ਼ਨਸ ਨੂੰ ਅੱਗੇ ਵਧਾਉਣ ਲਈ ਲੱਗੇਗਾ। ਹੁਣ ਅਸੀਂ ਸਭ ਤੋਂ ਵੱਡੇ ਪੁਆਇੰਟ ਦੀ ਗੱਲ ਕਰਦੇ ਹਾਂ, ਲੀਜ਼ ਹੋਲਡ ਤੋਂ ਫ੍ਰੀ ਹੋਲਡ ਪ੍ਰਾਪਰਟੀ ਦੀ। ਜਦੋਂ ਅਸੀਂ ਕੋਈ ਪ੍ਰਾਪਰਟੀ ਲੀਜ਼ ਦੇ ਉੱਪਰ ਸਰਕਾਰ ਕੋਲ ਲੈਂਦੇ ਹਾਂ ਤੇ ਨੜਿਨਵੇਂ ਸਾਲ ਦੀ ਲੀਜ਼ ਦੇ ਉੱਪਰ ਪ੍ਰਾਪਰਟੀ ਮਿਲਦੀ ਹੈ, ਪਰ ਸਰਕਾਰ ਨੇ ਹੁਣ ਇਹ ਆਪਸ਼ਨ ਦੇ ਦਿੱਤੀ ਹੈ ਕਿ ਤੁਸੀਂ ਇਸ ਲੀਜ਼ ਨੂੰ ਤੁਸੀਂ ਫ੍ਰੀ ਹੋਲਡ 'ਚ ਤਬਦੀਲ ਕਰ ਸਕਦੇ ਹੋ। ਯਾਨੀ ਕਿ ਜੋ ਤੁਹਾਡਾ ਪਲਾਟ ਪਹਿਲਾਂ ਲੀਜ਼ ਤੇ ਹੈ ਸਰਕਾਰ ਕੋਲੋਂ, ਹੁਣ ਤੁਸੀਂ ਇਹਨੂੰ ਫ੍ਰੀ ਕਰਕੇ ਆਪਣੇ ਨਾਂ ਤੇ ਰਜਿਸਟਰੀ ਕਰਾ ਸਕਦੇ ਹੋ ਔਰ ਮਲਕੀਅਤ ਜਿਹੜੀ ਹੈ ਪ੍ਰਾਪਰਟੀ ਦੀ, ਜੋ ਪਲਾਟ ਦੀ, ਉਹ ਤੁਹਾਡੇ ਨਾਂ ਤੇ ਹੋ ਜਾਏਗੀ, ਇੰਸਟੈਡ ਕਿ ਉਹ ਸਰਕਾਰ ਦੇ ਨਾਮ ਤੇ ਰਵੇ।
ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੋਏਗਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਟਰਾਂਸਫਰ ਕਰਾ ਸਕਦੇ ਹੋ, ਆਪਣੀ ਮਰਜ਼ੀ ਦੇ ਨਾਲ ਵੇਚ ਸਕਦੇ ਹੋ ਔਰ ਆਪਣੀ ਮਰਜ਼ੀ ਦੇ ਨਾਲ ਤੁਸੀਂ ਪਲਾਟਾਂ ਦੀ ਕੈਟਾਗਰੀ ਜਿਹੜੀ ਹੈਗੀ ਉਹ ਚੇਂਜ ਕਰ ਸਕਦੇ ਹੋ। ਤੁਸੀਂ ਇੱਕ ਕੈਟਾਗਰੀ ਬਿਜ਼ਨਸ ਤੋਂ ਦੂਸਰੀ ਕੈਟਾਗਰੀ ਬਿਜ਼ਨਸ 'ਚ ਜਾਣਾ ਤੇ ਤੁਹਾਨੂੰ ਬਹੁਤ ਸੌਖਾ ਹੋ ਜਾਏਗਾ। ਇਸ ਦੇ ਨਾਲ ਨਾਲ ਇੱਕ ਹੋਰ ਫਾਇਦਾ ਰਹੇਗਾ ਕਿ ਜ਼ਮੀਨ ਜੋ ਇਨਵੈਸਟਰ ਦੀ ਬਣ ਜਾਏਗੀ, ਨਾ ਕਿ ਸਰਕਾਰ ਦੀ। ਦੋਸਤੋ, ਇਸ ਦੇ ਨਾਲ ਹੀ ਸਾਲ ਦੋ ਹਜ਼ਾਰ ਪੱਚੀ ਤੋਂ ਛੱਬੀ ਦੇ ਬਜਟ ਵਿੱਚ ਮਾਨ ਸਰਕਾਰ ਨੇ ਉਦਯੋਗਿਕ ਖੇਤਰ ਲਈ ਢਾਈ ਸੌ ਕਰੋੜ ਰੁਪਏ ਦਾ ਦੇਣ ਦਾ ਐਲਾਨ ਵੀ ਕੀਤਾ ਹੈ। ਇਸ ਵਿੱਚੋਂ ਪਹਿਲੇ ਦੋ ਮਹੀਨੇ ਵਿੱਚ ਇੱਕ ਸੌ ਅੱਸੀ ਕਰੋੜ ਰੁਪਏ ਦੀ ਰਕਮ ਜਾਰੀ ਕਰ ਦਿੱਤੀ ਗਈ ਹੈ, ਜੋ ਕਿ ਕੁੱਲ ਰਕਮ ਦਾ ਲਗਭਗ ਬਹੱਤਰ ਪਰਸੈਂਟ ਹੈ। ਇਹ ਜਾਣਕਾਰੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਆਪਣੀ ਇੱਕ ਪ੍ਰੈਸ ਕਾਨਫਰੰਸ ਵਿੱਚ ਦੱਸੀ ਕਿ ਇਹ ਰਕਮ ਆਲਰੇਡੀ ਉਦਯੋਗਪਤੀਆਂ ਨੂੰ ਵੰਡ ਦਿੱਤੀ ਗਈ ਹੈ। ਦੋਸਤੋ, ਸਰਕਾਰ ਵੱਲੋਂ ਚੁੱਕਿਆ ਗਿਆ ਇਹ ਇੱਕ ਪੰਜਾਬ ਦੇ ਹੱਕ 'ਚ ਕਦਮ ਪੰਜਾਬ ਨੂੰ ਬਦਲ ਕੇ ਰੱਖ ਦੇਵੇਗਾ। ਪੰਜਾਬ ਦੇ ਵਿੱਚ ਲੋਕ ਇਨਵੈਸਟਮੈਂਟ ਕਰਨ ਦੇ ਲਈ ਆਉਣਗੇ, ਪੰਜਾਬ ਦੇ ਵਿੱਚ ਬਿਜ਼ਨਸ ਨੂੰ ਬੜਾਵਾ ਮਿਲੇਗਾ ਔਰ ਲੋਕ ਆਪਣੇ ਨਵੇਂ ਬਿਜ਼ਨਸ ਸ਼ੁਰੂ ਕਰਨਗੇ। ਇਸ ਦੇ ਪਿੱਛੇ ਜੋ ਮੈਨੂੰ ਲੱਗ ਰਿਹਾ ਕਿ ਸਰਕਾਰ ਦੀ ਇਹ ਮਨਸ਼ਾ ਹੈ ਕਿ ਜਿੰਨਾ ਬਿਜ਼ਨਸ ਪੰਜਾਬ ਦੇ ਵਿੱਚ ਜ਼ਿਆਦਾ ਆਏਗਾ, ਓਨਾ ਪੰਜਾਬ ਇਕੋਨੋਮਿਕਲੀ ਸਟਰੋਂਗ ਹੋਏਗਾ। ਇਹਦੇ ਨਾਲ ਨਾਲ ਨੌਕਰੀਆਂ ਮਿਲਣਗੀਆਂ। ਪੰਜਾਬ ਦੇ ਬੱਚਿਆਂ ਨੂੰ ਜਦੋਂ ਰੋਜ਼ਗਾਰ ਮਿਲੇਗਾ, ਉਹਨਾਂ ਦੇ ਪੰਜਾਬ ਦੇ ਹਾਲਾਤ ਦੇ ਵਿੱਚ ਘਰਾਂ ਦੇ ਹਾਲਾਤ ਸੁਧਰਨਗੇ। ਇਹ ਸਾਰਾ ਦਾ ਸਾਰਾ ਡਾਇਰੈਕਟ ਬੈਨੀਫਿਟ ਪੰਜਾਬ ਦੇ ਲੋਕਾਂ ਨੂੰ ਜਾਏਗਾ ਔਰ ਪੰਜਾਬ ਦੀ ਵਿੱਤੀ ਜਿਹੜੀ ਹਾਲਾਤ ਨੇ ਉਹ ਬਹੁਤ ਸਟਰੋਂਗ ਹੋਣਗੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.